ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਮਸਾਲੇਦਾਰ ਭਿੰਡੀ। ਭਿੰਡੀ ਸਬਜ਼ੀ ਹਰ ਕਿਸੇ ਨੂੰ ਪਸੰਦ ਹੁੰਦੀ ਹੈ ਫਰੈਂਡਸ। ਜੇਕਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਖਾ ਲਈ ਨਾ, ਹਰ ਵਾਰ ਤੁਸੀਂ ਇਸੇ ਤਰੀਕੇ ਨਾਲ ਬਣਾਓਗੇ, ਬਿਲਕੁਲ ਚਟਪਟ ਬਣ ਕੇ ਤਿਆਰ ਹੋਏਗੀ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਈ ਵਿੱਚ 1.5 ਟੇਬਲ ਸਪੂਨ ਦੇ ਕਰੀਬ ਤੇਲ ਗਰਮ ਕਰਾਂਗੇ ਤੇ ਤੇਲ ਸਾਡਾ ਗਰਮ ਹੋ ਰਿਹਾ। ਇੱਥੇ ਮੈਂ ਭਿੰਡੀਆਂ ਨੂੰ ਬਾਰੀਕ ਕੱਟ ਲਿਆ ਸੀ ਫਰੈਂਡਸ। ਇਸ ਤਰੀਕੇ ਨਾਲ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਸੁਖਾ ਲਿਆ ਤੇ ਬਾਰੀਕ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਿਆ ਸੀ। 300 ਗ੍ਰਾਮ ਭਿੰਡੀਆਂ ਹੈਗੀਆਂ ਨੇ ਤੇ ਤੇਲ ਵੀ ਸਾਡਾ ਗਰਮ ਹੋ ਚੁੱਕਾ ਹੈ। ਤੇ ਇਸ 'ਚ ਹੁਣ ਪਾਵਾਂਗੇ 1 ਚਮਚ ਜੀਰਾ, ਅੱਧਾ ਚਮਚ ਆਪਾਂ ਰਾਈ ਪਾਵਾਂਗੇ, ਥੋੜੀ ਜਿਹੀ ਹਿੰਗ ਵੀ ਪਾਵਾਂਗੇ। ਭਿੰਡੀ ਦੀ ਸਬਜ਼ੀ ਵਿੱਚ ਹਿੰਗ ਪਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇੱਕ ਸਾਬਤ ਲਾਲ ਮਿਰਚ ਨੂੰ ਮੈਂ ਇੱਥੇ ਤੋੜ ਕੇ ਲਿਆ ਤੇ ਲਸਣ ਦੀਆਂ 10-12 ਕਲੀਆਂ ਨੂੰ ਮੈਂ ਇਸ ਤਰ੍ਹਾਂ ਲੰਬਾ ਕੱਟ ਲਿਆ ਹੈ। ਤੁਸੀਂ ਕੋਈ ਵੀ ਸਾਈਜ਼ ਵਿੱਚ ਕੱਟ ਸਕਦੇ ਹੋ, ਤੁਸੀਂ ਬਾਰੀਕ ਵੀ ਕੱਟ ਸਕਦੇ ਹੋ। ਲਸਣ ਨੂੰ ਆਪਾਂ ਥੋੜਾ ਜਿਹਾ ਬਰਾਊਨ ਕਰ ਲਵਾਂਗੇ ਤੇ ਜਦੋਂ ਆਪਣਾ ਲਸਣ ਬਰਾਊਨ ਹੋ ਜੇ, ਉਸ ਤੋਂ ਬਾਅਦ ਆਪਾਂ ਇਸ 'ਚ ਇੱਕ ਵੱਡੇ ਸਾਈਜ਼ ਦਾ ਪਿਆਜ਼ ਪਾਵਾਂਗੇ ਲੰਬਾ ਕੱਟਿਆ ਹੋਇਆ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨਾਂਗੇ, ਇਹਨੂੰ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਬਸ ਹਲਕਾ ਜਿਹਾ ਭੁੰਨਾਂਗੇ 1 ਮਿੰਟ ਵਾਸਤੇ। ਹਾਈ ਫਲੇਮ ਉੱਤੇ ਮੈਂ ਭੁੰਨਾਂਗੀ। ਤੇ ਜਦੋਂ ਪਿਆਜ਼ ਹਲਕਾ ਜਿਹਾ ਭੁੰਜੇ, ਉਦੋਂ ਪਾਵਾਂਗੇ 2-3 ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ ਤੇ ਕੁਝ ਸੈਕਿੰਡਾਂ ਵਾਸਤੇ ਹਰੀਆਂ ਮਿਰਚਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਫਰੈਂਡਸ ਭਿੰਡੀਆਂ ਕੱਟੀਆਂ ਹੋਈਆਂ। ਭਿੰਡੀਆਂ ਮੈਂ ਬਾਰੀਕ ਸਾਈਜ਼ ਵਿੱਚ ਕੱਟੀਆਂ ਨੇ, ਮਤਲਬ ਪਤਲੀਆਂ ਪਤਲੀਆਂ ਕੱਟੀਆਂ ਨੇ, ਤਾਂ ਕਿ ਇਹ ਜਲਦੀ ਬਣ ਕੇ ਤਿਆਰ ਹੋ ਜੇ। ਬਹੁਤ ਹੀ ਝਟਪਟ ਜੀ ਇਹ ਸਬਜ਼ੀ ਬਣ ਕੇ ਤਿਆਰ ਹੋਏਗੀ ਫਰੈਂਡਸ, ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ। ਤੇ ਹੁਣ ਪਾਵਾਂਗੇ 1 ਚਮਚ ਨਮਕ ਤੇ ਅੱਧਾ ਚਮਚ ਆਪਾਂ ਪਾਵਾਂਗੇ ਹਲਦੀ ਪਾਊਡਰ। ਇੱਥੇ ਬਸ ਦੋ ਹੀ ਚੀਜ਼ਾਂ ਹਾਲੇ ਐਡ ਕਰਨੀਆਂ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਨਮਕ ਪਾਉਣ ਨਾਲ ਜਿਹੜੀ ਭਿੰਡੀ ਹੈ ਜਲਦੀ ਪੱਕ ਜੇਗੀ। ਇਹ ਸਬਜ਼ੀ ਬਣਾਉਣ ਦੇ ਟਾਈਮ ਤਾਂ ਬਿਲਕੁਲ ਨਹੀਂ ਲੱਗਦਾ ਫਰੈਂਡਸ, ਬਸ ਭਿੰਡੀਆਂ ਕੱਟਣ 'ਚ ਥੋੜਾ ਜਿਹਾ ਟਾਈਮ ਲੱਗਦਾ ਹੈ। ਤੇ ਹੁਣ ਢੱਕਣ ਲਾ ਕੇ ਆਪਾਂ 3 ਕੁ ਮਿੰਟ ਪੱਕਣ ਦੇਵਾਂਗੇ ਮੀਡੀਅਮ ਫਲੇਮ ਤੇ। ਤੇ ਫਰੈਂਡ, ਭਿੰਡੀਆਂ ਜਿਹੜੀਆਂ ਸਾਡੀਆਂ ਅੱਧੀਆਂ ਪੱਕ ਚੁੱਕੀਆਂ ਨੇ, ਯਾਨੀ ਕਿ 60% ਤੱਕ ਇਹ ਕੁੱਕ ਹੋ ਚੁੱਕੀਆਂ ਨੇ। ਭਿੰਡੀਆਂ ਨੂੰ ਬਹੁਤਾ ਗਲਾਣਾ ਨਹੀਂ ਚਾਹੀਦਾ ਤੇ ਮੈਂ ਇਹਨੂੰ 3 ਮਿੰਟ ਹੀ ਪਕਾਇਆ ਹੈ। ਤੇ ਹੁਣ ਪਾਵਾਂਗੇ ਆਪਾਂ ਇੱਕ ਕੱਟਿਆ ਹੋਇਆ ਟਮਾਟਰ ਤੇ 1 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ ਤੇ 1 ਚਮਚ ਆਪਾਂ ਧਨੀਆ ਪਾਊਡਰ ਪਾ ਦੇਵਾਂਗੇ। ਹਲਦੀ ਤੇ ਨਮਕ ਆਪਾਂ ਪਹਿਲਾਂ ਹੀ ਐਡ ਕਰਤਾ ਸੀ। ਤੇ ਅਮਚੂਰ ਪਾਊਡਰ ਮੈਂ ਇੱਥੇ ਅੱਧਾ ਚਮਚ ਪਾਇਆ ਹੈ। ਜੇਕਰ ਤੁਸੀਂ ਅਮਚੂਰ ਦਾ ਯੂਜ਼ ਨਾ ਕਰੋ ਤਾਂ ਭਿੰਡੀਆਂ ਬਣਨ ਤੋਂ ਬਾਅਦ ਤੁਸੀਂ ਨਿੰਬੂ ਦਾ ਰਸ ਵੀ ਪਾ ਸਕਦੇ ਹੋ। ਤੇ ਥੋੜਾ ਜਿਹਾ ਗਰਮ ਮਸਾਲਾ ਵੀ ਆਪਾਂ ਪਾਵਾਂਗੇ, ਅੱਧਾ ਚਮਚ ਕਸੂਰੀ ਮੇਥੀ ਮੈਂ ਇੱਥੇ ਪਾਈ ਹੈ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਸਾਲਿਆਂ ਨਾਲ ਭਿੰਡੀ ਨੂੰ।
ਸਿੰਪਲ ਮਸਾਲਿਆਂ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋਏਗੀ ਫਰੈਂਡਸ, ਔਰ ਝਟਪਟ ਜੀ ਇਹ ਸਬਜ਼ੀ ਬਣ ਜਾਂਦੀ ਹੈ ਤੇ ਹਰ ਕਿਸੇ ਨੂੰ ਜ਼ਰੂਰ ਪਸੰਦ ਆਵੇਗੀ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਵੇਖਿਓ। ਤੇ ਥੋੜੀਆਂ ਜਿਹੀਆਂ ਹਰੀਆਂ ਮਿਰਚਾਂ ਲੰਬੀਆਂ ਕੱਟੀਆਂ ਹੋਈਆਂ ਵੀ ਮੈਂ ਇੱਥੇ ਪਾਵਾਂਗੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ 2 ਮਿੰਟ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਸਿਰਫ 2 ਮਿੰਟ ਹਾਲੇ ਹੁਣ ਪਕਾਉਣਾ ਹੈ। ਤੇ ਫਰੈਂਡ, 2 ਕੁ ਮਿੰਟਾਂ ਬਾਅਦ ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਬਿਲਕੁਲ। ਤੇ ਸਬਜ਼ੀ ਬਣਨ 'ਚ ਸਾਡਾ 10 ਮਿੰਟ ਤੋਂ ਘੱਟ ਹੀ ਟਾਈਮ ਲੱਗਿਆ। ਤੇ ਤੁਸੀਂ ਚਾਹੋ ਤਾਂ ਹੁਣ ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋ ਥੋੜਾ ਜਿਹਾ, ਉਹਦੇ ਨਾਲ ਵੀ ਭਿੰਡੀ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਬਣਦੀ ਹੈ। ਤੇ ਮੈਂ ਪਹਿਲਾਂ ਹੀ ਅਮਚੂਰ ਪਾਊਡਰ ਪਾਤਾ ਤੇ ਇਸ ਵਾਸਤੇ ਮੈਂ ਨਿੰਬੂ ਨਹੀਂ ਪਾਉਣ ਲੱਗੀ। ਤੇ ਫਰੈਂਡ, ਭਿੰਡੀ ਦੀ ਸਬਜ਼ੀ ਬਣ ਗਈ ਹੈ। ਜੇਕਰ ਤੁਹਾਨੂੰ ਰੈਸਪੀ ਪਸੰਦ ਆਈ ਹੈ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।